ਪਰਿਵਾਰਕ ਮੈਂਬਰ ਦੀ ਮੌਤ ਤੋਂ ਬਾਅਦ ਹਸਪਤਾਲ ਤੇ ਭੜਕਿਆ ਪਰਿਵਾਰ।
ਇਹਨੇ ਇਹ ਨਹੀਂ ਦੱਸਿਆ ਕਿ ਮੇਰੇ ਤੋਂ ਅੰਤੜੀ ਕੱਟੀ ਗਈ। ਜਦ ਮੈਂ ਚਾਹ ਦਿੱਤੀ, ਉਹ ਅੰਤੜੀ ਸਾਰੀ ਹੋਈ ਆ ਗਈ। ਸਾਨੂੰ ਜਿੱਥੋਂ ਪਤਾ ਲੱਗਿਆ, ਸਾਨੂੰ ਤਾਂ ਨਹੀਂ ਇਹ ਟਾਂਕੇ ਲਾ ਕੇ ਤੋਰ ਦਿੰਦਾ ਹੈ, ਕੀ ਪਤਾ ਲੱਗਣਾ ਸੀਗਾ ਸਾਨੂੰ।
ਵੱਡਾ ਜਾਮ ਲਗਾ ਜੰਮ ਕੇ ਕੱਢੀ ਹਸਪਤਾਲ ਖਿਲਾਫ ਭੜਾਸ।
ਮੈਂ ਤਾਂ ਇਹਦਾ ਸਿਆਪਾ ਕਰਨਾ ਇੱਥੇ ਬੈਠ ਕੇ, ਮੈਂ ਤਾਂ ਰੋਜ਼ ਪਿੱਟਿਆ ਕਰਨਾ ਵਾ, ਚਾਹੇ ਮੈਂ ਮਰ ਜਾਵਾਂ ਇੱਥੇ ਬੈਠੀ, ਸ਼ੂਗਰ ਦੀ ਮੈਂ ਹੈਗੀ ਆ।
ਤੇ ਨਾਲੇ ਜਿਹੜੇ ਡਾਕਟਰਾਂ ਦੀ ਟੀਮ ਨੂੰ ਇਹ ਬੁਲਾਉਂਦਾ, ਉਹ ਡਾਕਟਰਾਂ ਤੇ ਵੀ ਇਹਨਾਂ ਵੱਲੋਂ ਆਪਰੇਸ਼ਨ ਦੌਰਾਨ ਲਾਪਰਵਾਹੀਆਂ ਵਰਤਣ ਕਰਕੇ ਮੇਰੇ ਪਿਤਾ ਜੀ ਦੀ ਅੱਜ ਮੌਤ ਹੋ ਗਈ। ਨਾਲ ਉਹਦੇ ਆਪ ਆਪਰੇਸ਼ਨ ਥੀਏਟਰ 'ਚ ਵੜ ਗਿਆ, ਜਦੋਂ ਕਿ ਇਹਦੇ ਕੋਲ ਕੋਈ ਡਿਗਰੀ ਵਗੈਰਾ ਹੈ ਨਹੀਂ ਸਰਜਨ ਵਾਲੀ, ਨਾ ਕੋਈ ਐਨਸਥੀਸੀਆ ਵਾਲਾ ਡਾਕਟਰ ਸੀ, ਨਾ ਕੋਈ ਰੇਡੀਓਗ੍ਰਾਫੀ ਵਾਲਾ ਡਾਕਟਰ ਸੀ ਵੀ ਜਿਹੜਾ ਅਲਟਰਾਸਾਊਂਡ ਕਰਕੇ ਦੇਖਦਾ ਵੀ ਹਾਂ ਕੀ ਆ ਅੰਦਰ ਕੀ ਨਹੀਂ।
ਡਾਕਟਰ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ ਮੌਤ ਦੀ ਵਜ੍ਹਾ।
ਠੀਕ ਆ।
ਡਾਕਟਰਾਂ ਨੇ ਕੀ ਕਿਹਾ, ਡੀਐਮਸੀ ਦੇ ਡਾਕਟਰਾਂ ਨੇ?
ਕਹਿੰਦੇ ਕਿਹੜੇ ਬੇਵਕੂਫ ਡਾਕਟਰ ਨੇ ਸਰਜਰੀ ਕੀਤੀ ਹੈ, ਇਹਦਾ ਹਸਪਤਾਲ ਬੰਦ ਕੀਤਾ ਜਾਵੇ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ।
ਮੌਤ ਤੇ ਹਸਪਤਾਲ ਦੇ ਡਾਕਟਰ ਦਾ ਬਿਆਨ ਆਇਆ ਸਾਹਮਣੇ।
ਇੰਜਰੀ ਹੋਈ ਸੀਗੀ, ਉਹਨੂੰ ਰਿਪੇਅਰ ਕੀਤਾ ਗਿਆ, ਬਟ ਕੋਈ ਜਾਣ ਕੇ ਨਹੀਂ ਵੱਢਿਆ ਗਿਆ ਕੁਝ ਵੀ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ 'ਚ ਇੱਕ ਨਿੱਜੀ ਹਸਪਤਾਲ ਤੇ ਇਲਾਜ ਦੌਰਾਨ ਵੱਡੀ ਲਾਪਰਵਾਹੀ ਵਰਤਣ ਦੇ ਇਲਜ਼ਾਮ ਲੱਗੇ ਨੇ, ਜਿਸ ਕਾਰਨ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਮਰੀਜ਼ ਨੂੰ ਇਸ ਹਸਪਤਾਲ 'ਚ ਪਿੱਤੇ ਦੇ ਆਪਰੇਸ਼ਨ ਲਈ ਲਿਆਂਦਾ ਗਿਆ ਸੀ ਤੇ ਆਪਰੇਸ਼ਨ ਦੌਰਾਨ ਡਾਕਟਰਾਂ ਨੇ ਉਹਨਾਂ ਦੇ ਮਰੀਜ਼ ਦੇ ਅੰਤੜੀ ਤੇ ਕੱਟ ਲਗਾ ਦਿੱਤਾ ਸੀ, ਜਿਸ ਕਾਰਨ ਆਖਰ 34 ਦਿਨਾਂ ਬਾਅਦ ਉਹਨਾਂ ਦੇ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਗੁੱਸੇ 'ਚ ਆਏ ਇਸ ਪਰਿਵਾਰ ਵੱਲੋਂ ਹਸਪਤਾਲ ਨੂੰ ਘੇਰਾ ਪਾਇਆ ਗਿਆ ਤੇ ਹਸਪਤਾਲ ਖਿਲਾਫ ਵੱਡੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਆਖਰ ਕਿੱਥੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਜੀ ਹਾਂ, ਇਸ ਪਰਿਵਾਰ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਕਰ ਹਸਪਤਾਲ ਖਿਲਾਫ ਜੰਮ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਹੈ। ਹਸਪਤਾਲ ਖਿਲਾਫ ਪਿੱਟ ਸਿਆਪਾ ਇਸ ਪਰਿਵਾਰ ਵੱਲੋਂ ਕੀਤਾ ਗਿਆ ਹੈ। ਭੜਕੇ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਹਸਪਤਾਲ ਦੇ ਡਾਕਟਰ ਦੀ ਲਾਪਰਵਾਹੀ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ। ਜਾਣਕਾਰੀ ਮੁਤਾਬਕ ਅਕਤੂਬਰ ਮਹੀਨੇ 'ਚ ਸਮਰਾਲਾ ਦੇ ਮਾਛੀਵਾੜਾ ਰੋਡ ਤੇ ਸਥਿਤ ਨਿੱਜੀ ਹਸਪਤਾਲ 'ਚ ਇਸ ਪਰਿਵਾਰ ਵੱਲੋਂ ਸੋਹਣ ਸਿੰਘ ਨਾਮ ਦੇ ਵਿਅਕਤੀ ਦਾ ਪਿੱਤੇ ਦਾ ਆਪਰੇਸ਼ਨ ਕਰਵਾਉਣ ਲਈ ਇਸ ਹਸਪਤਾਲ 'ਚ ਦਾਖਲ ਕਰਵਾਇਆ ਸੀ। ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਆਪਰੇਸ਼ਨ ਦੌਰਾਨ ਲਾਪਰਵਾਹੀ ਕਾਰਨ ਮਰੀਜ਼ ਦੀ ਆਂਤੜੀ ਡਾਕਟਰ ਵੱਲੋਂ ਕੱਟ ਦਿੱਤੀ ਗਈ ਸੀ, ਜਿਸ ਕਾਰਨ ਮਰੀਜ਼ ਦੀ ਹਾਲਤ ਵਿਗੜਦੀ ਜਾ ਰਹੀ ਸੀ, ਜਿਸ ਦੇ ਚੱਲਦੇ ਤੁਰੰਤ ਪਰਿਵਾਰ ਉਸ ਨੂੰ ਡੀਐਮਸੀ ਹਸਪਤਾਲ ਲੈ ਕੇ ਪਹੁੰਚ ਗਿਆ, ਜਿੱਥੇ ਆਖਰ ਕਰੀਬ 34 ਦਿਨਾਂ ਬਾਅਦ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਇਸ ਹੋਈ ਮੌਤ ਨੂੰ ਲੈ ਕੇ ਪਰਿਵਾਰ ਵੱਲੋਂ ਹਸਪਤਾਲ ਖਿਲਾਫ ਜੰਮ ਕੇ ਰੋਸ ਮੁਜ਼ਾਹਰਾ ਕੀਤਾ ਗਿਆ, ਜ਼ਬਰਦਸਤ ਹੰਗਾਮਾ ਕੀਤਾ ਗਿਆ।
ਮੇਰੇ ਹਸਬੰਡ ਦਾ ਨਾਮ ਸੋਹਣ ਸਿੰਘ ਸੀਗਾ, ਜੋ ਕਿ ਇੱਥੇ ਆਪਰੇਸ਼ਨ ਕਰਾਉਣ ਆਏ ਸੀਗੇ। ਆਪਰੇਸ਼ਨ ਕਰਨ ਦੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਦੀਵਾਲੀ ਤੋਂ ਅਗਲੇ ਦਿਨ ਅਸੀਂ ਆਪਰੇਸ਼ਨ ਕਰਾਂਗੇ। ਅਸੀਂ ਦੀਵਾਲੀ ਤੋਂ ਅਗਲੇ ਦਿਨ ਇਹਨਾਂ ਨੂੰ ਇੱਥੇ ਦਾਖਲ ਕਰਾਇਆ। ਜਦੋਂ ਇਹਨਾਂ ਨੇ ਸ਼ਾਮ ਨੂੰ ਆਪਰੇਸ਼ਨ ਕੀਤਾ ਤਾਂ ਉਹਨਾਂ ਦੇ ਅੰਦਰ ਜਦੋਂ ਮੈਂ ਮਿਲਣ ਗਈ ਆਪਰੇਸ਼ਨ ਕਰਨ ਤੋਂ ਬਾਅਦ ਚਾਂਗਾਂ ਪੈਂਦੀਆਂ ਸੀ। ਮੈਂ ਜਾ ਕੇ ਹੱਥ ਫੜ ਲਿਆ ਉਹਨਾਂ ਦਾ, ਹੱਥ ਫੜ ਕੇ ਮੈਂ ਅਰਦਾਸ ਕੀਤੀ, ਮੈਂ ਕਿਹਾ ਕੀ ਗੱਲ ਆ ਤੂੰ ਇੰਨਾ ਦਰਦ, ਪਰ ਉਹਨਾਂ ਨੂੰ ਕੋਈ ਸੁੱਤ ਇੰਨਾ ਹੈ ਨਹੀਂ ਸੀ, ਇੰਨੀ ਤਕਲੀਫ ਹੋ ਰਹੀ ਸੀ ਉਹਨਾਂ ਨੂੰ। ਫਿਰ ਉਹਨਾਂ ਨੇ ਮੈਂ ਕੀ ਕੀਤਾ, ਮੈਨੂੰ ਨਰਸ ਕਹਿੰਦੀ ਬਾਹਰ ਚੱਲ, ਇਹ ਉਹ ਹੈਗੀ ਆ ਹਾਂ ਉੱਥੇ ਆਈਸੀਯੂ ਦੇ ਵਿੱਚ ਰੱਖਿਆ ਹੋਇਆ ਸੀਗਾ।
ਆਈਸੀਯੂ ਰੂਮ ਆ ਸਾਡਾ।
ਕਹਿੰਦੇ ਬਾਹਰ ਚੱਲੋ, ਬਾਹਰ ਇੱਥੇ ਨਹੀਂ ਕਿਸੇ ਨੂੰ ਅਸੀਂ ਬੈਠਣ ਦਿੰਦੇ। ਮੈਂ ਬਾਹਰ ਆ ਕੇ ਬੈਂਚ 'ਤੇ ਬੈਠ ਗਈ। ਸ਼ਾਮ ਨੂੰ ਫਿਰ ਇਹਨਾਂ ਨੇ ਉੱਥੇ ਇਹ ਆ ਗਿਆ, ਇਹਨੇ ਕੋਈ ਨਹੀਂ ਦੱਸਿਆ। ਰੋਜ਼ ਮੈਂ ਆਉਂਦੀ ਸੀਗੀ, ਰੋਜ਼ ਮੈਂ ਆਉਂਦੀ ਸੀ, 5 ਦਿਨ ਮੈਂ ਲਗਾਤਾਰ ਆਉਂਦੀ ਰਹੀ ਹਾਂ। ਮੈਂ ਬੈਠਦੀ ਸੀ ਕੋਲ, ਇਹਨੇ ਇਹ ਨਹੀਂ ਦੱਸਿਆ ਕਿ ਮੇਰੇ ਤੋਂ ਅੰਤੜੀ ਕੱਟੀ ਗਈ। ਅਖੀਰ ਜਦੋਂ ਇਹ ਚਾਹ ਸ਼ਾਮ ਨੂੰ ਮੈਨੂੰ ਲੈ ਕੇ ਗਿਆ ਕਾਕਾ, ਮੈਂ ਕਿਹਾ ਅੱਜ ਮੈਂ ਲੇਟ ਆ ਘਰੇ ਜਾਣਾ ਵਾ, ਤੇ ਮੈਨੂੰ ਚਾਹ ਲੈ ਕੇ ਗਿਆ।
ਇਹ ਡਾਕਟਰ ਸਾਨੂੰ ਕਹਿੰਦਾ ਵੀ ਇਹਨਾਂ ਨੂੰ ਪੀਣ ਨੂੰ ਕੁਛ ਦਿਓ।
ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਚਾਹ ਦੇ ਦਿਓ, ਜੋ ਵੀ ਹੈ ਦੇ ਦਿਓ ਇਹਨਾਂ ਨੂੰ ਪੀਣ ਨੂੰ। ਜਦ ਮੈਂ ਚਾਹ ਦਿੱਤੀ, ਉਹ ਅੰਤੜੀ ਸਾਰੀ ਹੋਈ ਆ ਗਈ। ਸਾਨੂੰ ਜਿੱਥੋਂ ਪਤਾ ਲੱਗਿਆ, ਸਾਨੂੰ ਤਾਂ ਨਹੀਂ ਇਹ ਟਾਂਕੇ ਲਾ ਕੇ ਤੋਰ ਦਿੰਦਾ ਹੈ, ਕੀ ਪਤਾ ਲੱਗਣਾ ਸੀਗਾ ਸਾਨੂੰ।
ਤੁਹਾਨੂੰ ਬਾਅਦ ਚ ਡਾਕਟਰ ਵੱਲੋਂ ਦੱਸਿਆ ਗਿਆ ਵੀ ਅੰਤੜੀ ਕੱਟੀ ਗਈ ਆ?
ਹਾਂ, ਡਾਕਟਰ ਵੱਲੋਂ
ਨਹੀਂ, ਜਿਸ ਰਾਤ ਆਂਤੜੀ ਵਿੱਚੋਂ ਸਾਰਾ ਮਟੀਰੀਅਲ ਲੀਕ ਹੋ ਗਿਆ, ਅਸੀਂ ਰੌਲਾ ਪਾਇਆ। ਨਹੀਂ ਨਹੀਂ, ਕਹਿੰਦਾ ਇਹਦਾ ਪੇਟ 'ਚ ਤੈਰਦਾ ਗੰਦਮੰਦ ਆ। ਮੈਂ ਕਿਹਾ ਪੇਟ 'ਚ ਕਿਹੜਾ ਇਹੋ ਜਿਹਾ ਗੰਦਮੰਦ ਹੁੰਦਾ, ਚਾਹ ਵਰਗਾ, ਦੁੱਧ ਵਰਗਾ? ਫਿਰ ਸਵੇਰੇ ਸਾਡੇ ਤੇ ਵੱਲੋਂ ਜ਼ੋਰ ਪਾਉਣ ਤੇ ਇਹ ਦੱਸਿਆ, ਕਹਿੰਦਾ ਮੇਰੇ ਤੋਂ ਗਲਤੀ ਨਾਲ ਅੰਤੜੀ ਵੱਢੀ ਗਈ ਸੀ।
ਕੀ ਤੁਹਾਡੇ ਕੋਲ ਕੋਈ ਸਬੂਤ ਹੈ ਵੀ ਜੋ ਉਹਨੇ ਮੰਨਿਆ ਉਹਨਾਂ ਨੇ?
ਹਾਂਜੀ, ਮੇਰੇ ਕੋਲ ਹੈਗਾ, ਇਹਨੇ ਲਿਖਿਆ ਹੋਇਆ,
ਠੀਕ ਹੈ।
ਸਾਰਾ ਕੁਛ ਆ।
ਮੇਰੇ ਕੋਲ ਇਹਨੇ ਮੋਹਰ ਲੱਗੀ ਹੋਈ ਆ।
ਇਹਦੀ ਜ਼ੁਬਾਨ ਵੀ ਮੈਂ ਤੁਹਾਨੂੰ ਚੱਲਦੀ ਦਿਖਾ ਦੂੰਗੀ, ਮੇਰੇ ਕੋਲ ਸਾਰਾ ਰਿਕਾਰਡ ਕੀਤਾ ਹੋਇਆ ਵਾ।
ਹੁਣ ਮਾਤਾ ਜੀ ਧਰਨਾ ਲਾਇਆ, ਕਦ ਤੱਕ ਧਰਨਾ ਜਾਰੀ ਹੈ?
ਧਰਨਾ ਜਦ ਤੱਕ ਇਹ ਮਰਦਾ ਨਹੀਂ ਉਹ ਤੱਕ, ਜਦ ਤੱਕ ਇਹ ਮਰਦਾ ਨਹੀਂ ਓਨਾ ਚਿਰ ਦੇਣਾ ਧਰਨਾ।
ਗ੍ਰਿਫਤਾਰੀ ਚਾਹੀਦੀ ਹੈ ਸਾਨੂੰ।
ਮੈਂ ਤਾਂ ਇਹਦਾ ਸਿਆਪਾ ਕਰਨਾ ਇੱਥੇ ਬੈਠ ਕੇ, ਮੈਂ ਤਾਂ ਰੋਜ਼ ਪਿੱਟਿਆ ਕਰਨਾ ਵਾ, ਚਾਹੇ ਮੈਂ ਮਰ ਜਾਵਾਂ ਇੱਥੇ ਬੈਠੀ, ਸ਼ੁਗਰ ਦੀ ਮੈਂ ਹੈਗੀ ਆ।
ਤੇ ਨਾਲੇ ਜਿਹੜੇ ਡਾਕਟਰਾਂ ਦੀ ਟੀਮ ਨੂੰ ਇਹ ਬੁਲਾਉਂਦਾ, ਉਹ ਡਾਕਟਰਾਂ ਤੇ ਵੀ ਕਾਰਵਾਈ ਕੀ, ਉਹ ਡਾਕਟਰਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਜਿਹੜੇ ਇੱਥੇ ਆ ਕੇ ਪੈਸੇ ਬਣਾਉਂਦੇ ਆ।
ਸਾਡੇ ਘਰ ਦਾ
ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿੰਨਾ ਸਮਾਂ ਹਸਪਤਾਲ ਖਿਲਾਫ ਕਾਰਵਾਈ ਨਹੀਂ ਹੁੰਦੀ, ਓਨਾ ਸਮਾਂ ਧਰਨਾ ਨਹੀਂ ਚੁੱਕਿਆ ਜਾਵੇਗਾ।
ਅਸੀਂ ਇਹ ਧਰਨਾ ਕਰਨ ਹਸਪਤਾਲ ਸਮਰਾਲਾ ਦੇ ਡਾਕਟਰ ਗੁਰਮੁਖ ਸਿੰਘ ਦੇ ਵਿਰੁੱਧ ਲਾਇਆ ਹੈ। ਇਹਨਾਂ ਵੱਲੋਂ ਆਪਰੇਸ਼ਨ ਦੌਰਾਨ ਲਾਪਰਵਾਹੀਆਂ ਵਰਤਣ ਕਰਕੇ ਮੇਰੇ ਪਿਤਾ ਜੀ ਦੀ ਅੱਜ ਮੌਤ ਹੋ ਗਈ।
ਆਪਰੇਸ਼ਨ ਕਾਹਦਾ ਸੀ, ਕਦੋਂ ਹੋਇਆ ਸੀ?
ਇਹਨਾਂ ਨੇ ਪਿੱਤੇ ਦਾ ਆਪਰੇਸ਼ਨ ਕਰਨਾ ਸੀ, ਪਰ ਲਾਪਰਵਾਹੀ ਕਰਨ ਕਰਕੇ ਇਹਨੇ ਕਿਹਾ ਸੀ ਵੀ ਮੇਰੇ ਕੋਲ ਪੂਰੀ ਟੀਮ ਆਉਂਦੀ ਹੈ ਡਾਕਟਰਾਂ ਦੀ ਜੋ ਆਪਰੇਸ਼ਨ ਕਰਦੀ ਹੈ। ਅਸੀਂ ਇਹਨਾਂ ਦੇ ਗੱਲਾਂ ਵਿੱਚ ਆ ਕੇ ਇੱਥੇ ਦਾਖਲ ਕਰਵਾਤਾ ਤੇ ਜਦੋਂ ਸ਼ਾਮ ਨੂੰ ਇੱਕ ਡਾਕਟਰ ਆਇਆ ਤੇ ਨਾਲ ਉਹਦੇ ਆਪ ਆਪਰੇਸ਼ਨ ਥੀਏਟਰ 'ਚ ਵੜ ਗਿਆ, ਜਦੋਂ ਕਿ ਇਹਦੇ ਕੋਲ ਕੋਈ ਡਿਗਰੀ ਵਗੈਰਾ ਹੈ ਨਹੀਂ ਸਰਜਨ ਵਾਲੀ, ਨਾ ਕੋਈ ਐਨਸਥੀਸੀਆ ਵਾਲਾ ਡਾਕਟਰ ਸੀ, ਨਾ ਕੋਈ ਰੇਡੀਓਗ੍ਰਾਫੀ ਵਾਲਾ ਡਾਕਟਰ ਸੀ ਵੀ ਜਿਹੜਾ ਅਲਟਰਾਸਾਊਂਡ ਕਰਕੇ ਦੇਖਦਾ ਵੀ ਹਾਂ ਕੀ ਆ ਅੰਦਰ ਕੀ ਨਹੀਂ। ਨਾ ਇਹਦੇ ਕੋਲ ਕੋਈ ਸੁੱਖ ਸੁਵਿਧਾ ਸੀ ਵੀ ਇਹਨਾਂ ਬਚਾ ਸਕਦਾ। ਇਹਨੇ ਉਦੋਂ ਅੰਤੜੀਆਂ ਵੱਢੀਆਂ, ਉੱਥੋਂ ਟਾਂਕੇ ਲਾ ਕੇ ਉੱਪਰੋਂ ਆਪਰੇਸ਼ਨ ਕਰਕੇ ਪਿੱਤਾ ਕੱਢਤਾ ਤੇ ਪਿੱਤਾ ਅੱਧਾ ਅੰਦਰ ਛੱਡਤਾ, ਜਿਹਦੇ ਕਰਕੇ ਜ਼ਹਿਰਵਾ ਫੈਲ ਗਿਆ, ਸਾਰੇ ਸਰੀਰ ਦੇ ਵਿੱਚ ਜ਼ਹਿਰਵਾ ਫੈਲ ਗਿਆ ਤੇ ਕੱਲ੍ਹ ਮੇਰੇ ਪਿਤਾ ਦੀ ਸੈਪਟਿਕ ਸ਼ੌਕ ਨਾਲ ਮੌਤ ਹੋ ਗਈ।
ਇੱਕ ਮਹੀਨੇ ਬਾਅਦ ਮੌਤ ਹੋ ਗਈ।
ਇੱਕ ਮਹੀਨਾ ਪੂਰਾ ਇਲਾਜ ਕਰਾਉਂਦੇ ਰਹੇ ਡੀਐਮਸੀ ਦੇ ਵਿੱਚ, ਲੱਖਾਂ ਰੁਪਈਏ
ਡੀਐਮਸੀ ਅਸੀਂ ਆਈਸੀਯੂ ਦੇ ਵਿੱਚ ਰਹੇ ਹਾਂ।
ਕਿੰਨੇ ਦਿਨ ਰਹੇ ਨੇ?
ਲਾਤੇ, ਪਰ ਫੇਰ ਵੀ ਨਹੀਂ ਬਚਿਆਗਾ।
ਅਸੀਂ ਡੀਐਮਸੀ 29 ਤਰੀਕ ਦੇ ਦਾਖਲ ਹੋਏ ਹਾਂ ਤੇ ਅੱਜ ਦੇਖ ਲਓ ਕਿੰਨੀ ਤਰੀਕ ਆ।
ਡਾਕਟਰਾਂ ਨੇ ਕੀ ਕਿਹਾ, ਡੀਐਮਸੀ ਦੇ ਡਾਕਟਰਾਂ ਨੇ?
ਕਹਿੰਦੇ ਕਿਹੜੇ ਬੇਵਕੂਫ ਡਾਕਟਰ ਨੇ ਸਰਜਰੀ ਕੀਤੀ ਹੈ।
ਤੇ ਕਿੰਨੀਆਂ ਸਰਜਰੀਆਂ ਹੋਈਆਂ ਉੱਥੇ ਜੀ?
ਉੱਥੇ ਸਾਡੀਆਂ 2 ਸਰਜਰੀਆਂ ਹੋਈਆਂ।
ਕਿੰਨਾ ਖਰਚਾ ਹੋ ਗਿਆ ਉੱਥੇ ਤੁਹਾਡਾ?
ਸਾਡਾ ਘੱਟੋ ਘੱਟ 12 ਤੋਂ 15 ਲੱਖ ਰੁਪਏ ਉੱਥੇ ਖਰਚਾ ਆ ਗਿਆ।
ਜਦੋਂ ਤੁਹਾਨੂੰ ਡਾਕਟਰ ਨੇ ਦੱਸਿਆ ਕਿ ਮੇਰੇ ਤੋਂ ਗਲਤੀ ਨਾਲ ਆਂਦਰੀ ਵੱਢੀ ਗਈ ਹੈ, ਤੁਸੀਂ ਪੁੱਛਿਆ ਨਹੀਂ ਕਿ ਡਾਕਟਰ ਤੋਂ ਵੀ ਗਲਤੀਆਂ ਹੁੰਦੀਆਂ ਨੇ?
ਕਹਿੰਦਾ ਮੇਰੀ ਕਿਸਮਤ ਮਾੜੀ ਸੀ। ਮੈਂ ਕਿਹਾ ਕਿਸਮਤ ਤੇਰੀ ਕਿਉਂ ਮਾੜੀ ਸੀ, ਬੰਦਾ ਸਾਡਾ ਮਰਿਆ।
ਇਹਨੇ ਥਾਣੇ 'ਚ ਵੀ ਇਹੀ ਬਿਆਨ ਦਿੱਤੇ ਆ ਵੀ ਮੇਰੀ ਕਿਸਮਤ ਮਾੜੀ ਸੀ ਜਾਂ ਇਹਨਾਂ ਦੀ ਕਿਸਮਤ ਮਾੜੀ
ਪਿਤਾ ਜੀ ਦਾ ਸੰਸਕਾਰ
ਕਿਸਮਤ ਤਾਂ ਸਾਡੀ ਮਾੜੀ ਸੀ ਜਿਹੜੀ ਅਸੀਂ ਇਹਦੇ ਕੋਲ ਫਸ ਗਏ।
ਸੀ।
ਤੁਹਾਡਾ ਖਰਚਾ ਕਿੰਨਾ ਆਇਆ ਹੁਣ ਤੱਕ ਪੂਰੇ ਇਲਾਜ ਤੇ?
ਸਾਡਾ ਤਾਂ ਖਰਚਾ ਬਹੁਤ ਆ ਗਿਆ, ਇਹਦਾ ਉੱਥੇ ਡਾਕਟਰ ਦਾ ਖਰਚਾ ਵਾ।
ਦੇਖੋ ਜੀ, ਜੇ ਖਰਚੇ ਦੀ ਤਾਂ ਗੱਲ ਹੀ ਨਹੀਂ ਹੈਗੀ, ਸਾਡਾ ਘਰ ਦਾ ਮੁਖੀ ਤੁਰ ਗਿਆ, ਅਸੀਂ
ਅੰਦਾਜ਼ਾ? ਬਿਲਕੁਲ। ਹੁਣ ਮੰਗ ਕੀ
ਸਾਰਾ ਖਰਚਾ ਤੋਂ ਕੀ ਕਰਨਾ, ਖਰਚਾ ਅਸੀਂ
ਖਰਚੇ ਤੋਂ ਕੀ ਕਰਨਾ?
ਮੰਗ ਕੀ ਕਰਦੇ ਹੋ ਤੁਸੀਂ?
ਕੀ ਕਰਨਾ? ਅਸੀਂ ਮੰਗ ਕਰਦੇ ਇਹਦਾ ਗਲ ਘੁੱਟੋ ਇਹਦਾ ਫੜ ਕੇ।
ਅਸੀਂ ਮੰਗ ਇਹਦਾ ਹਸਪਤਾਲ ਬੰਦ ਕੀਤਾ ਜਾਵੇ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਕਤਲ ਦਾ
ਸੰਸਕਾਰ ਕਰ ਦਿੱਤਾ ਗਿਆ।
ਨਹੀਂ, ਸੰਸਕਾਰ ਨਹੀਂ ਕਰਨਾ।
ਨਹੀਂ ਸੰਸਕਾਰ ਨਹੀਂ ਕੀਤਾ ਹਜੇ।
ਇਹ ਜਿਹੜਾ ਧਰਨਾ ਹੈ ਕਦੋਂ ਤੱਕ ਚੱਲਦਾ?
ਜਦੋਂ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਪਰਚਾ ਨਹੀਂ ਪੈਂਦਾ, ਕਤਲ ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
ਇਸ ਘਟਨਾ ਨੂੰ ਲੈ ਕੇ ਨਿੱਜੀ ਹਸਪਤਾਲ ਦੇ ਡਾਕਟਰ ਦਾ ਬਿਆਨ ਵੀ ਸਾਹਮਣੇ ਆਇਆ। ਆਖਰ ਵਿਅਕਤੀ ਦੀ ਹੋਈ ਮੌਤ ਤੇ ਹਸਪਤਾਲ ਦੇ ਡਾਕਟਰ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਨਹੀਂ ਦੇਖੋ, ਸਰਜਰੀ ਮੇਰੇ ਕੋਲ ਹੋਈ ਹੈ ਉਹਦੀ। ਸਰਜਰੀ ਤੋਂ ਬਾਅਦ 5 ਦਿਨ ਮਰੀਜ਼ ਦਾਖਲ ਰਿਹਾ। ਉਹਦੇ ਟਾਂਕਿਆਂ ਦੇ ਵਿੱਚੋਂ ਥੋੜ੍ਹਾ ਰਸਾਅ ਆਇਆ ਸੀਗਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਸਰਜਰੀ ਲਈ ਕਿਹਾ ਸੀਗਾ, ਬਟ ਉਹ ਉਹਨਾਂ ਨੇ ਕਿਹਾ ਕਿ ਅਸੀਂ ਡੀਐਮਸੀ ਜਾ ਕੇ ਟਰੀਟਮੈਂਟ ਕਰਾਉਣਾ ਹੈ ਤੇ ਉਹ ਫਿਰ ਰੈਫਰ ਹੋ ਕੇ ਮੇਰੇ ਕੋਲੋਂ ਅੱਜ ਤੋਂ ਤਕਰੀਬਨ ਮਹੀਨਾ ਸਵਾ ਮਹੀਨਾ ਪਹਿਲਾਂ ਡੀਐਮਸੀ ਚਲੇ ਗਏ ਸੀਗੇ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਡਾਕਟਰ ਸਾਹਿਬ ਨੇ ਮੰਨਿਆ ਕਿ ਸਾਡੇ ਤੋਂ ਆਂਤੜੀ ਵੱਢੀ ਗਈ ਹੈ।
ਇੰਜਰੀ ਹੋਈ ਸੀਗੀ, ਉਹਨੂੰ ਰਿਪੇਅਰ ਕੀਤਾ ਗਿਆ, ਬਟ ਕੋਈ ਜਾਣ ਕੇ ਨਹੀਂ ਵੱਢਿਆ ਗਿਆ ਕੁਛ ਵੀ, ਜੋ ਮੇਰੇ ਸਰਜਨ ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਇਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਸ਼ੁਰੂ ਹੋਈ ਵੀ ਹੈ। ਪਿਛਲੇ 2-3 ਦਿਨ ਪਹਿਲਾਂ ਮੈਨੂੰ ਬੁਲਾਇਆ ਸੀਗਾ ਤੇ ਅਸੀਂ ਆਪਣੀ ਇੱਥੇ ਸਟੇਟਮੈਂਟ ਦੇ ਕੇ ਵੀ ਆਏ ਹੈਗੇ।
ਤੁਸੀਂ ਸਮਰਾਲੇ ਪੁਲਿਸ ਸਟੇਸ਼ਨ ਦੇ?
ਹਾਂਜੀ, ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ।
ਠੀਕ ਹੈ।
ਹਸਪਤਾਲ ਬਾਹਰ ਬਣੇ ਤਣਾਅਪੂਰਨ ਮਾਹੌਲ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦਾ ਆਖਰ ਕੀ ਬਿਆਨ ਸਾਹਮਣੇ ਆਇਆ ਹੈ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸੋਹਣ ਸਿੰਘ ਸੀ ਇੱਥੋਂ ਸਮਰਾਲੇ ਦੇ, 71 ਇਅਰ ਓਲਡ। ਉਹਨਾਂ ਨੇ ਇੱਥੇ ਟ੍ਰੀਟਮੈਂਟ ਜਿਹੜਾ ਹਸਪੀਟਲ ਇਹਦਾ ਕਰਨ ਦਾ ਇੱਥੇ ਕਰਾਇਆ ਸੀ, ਜਿਹਦੇ ਸਰ ਸੋਹਣ ਸਿੰਘ ਦੀ ਡੈਥ ਹੋਈ ਆ ਡੀਐਮਸੀ ਦੇ ਵਿੱਚ। ਪਰਿਵਾਰ ਨੇ ਜਿਹੜਾ ਧਰਨਾ ਲਾਇਆ, ਪਰਿਵਾਰ ਐਲੀਗੇਸ਼ਨ ਜਿਹੜਾ ਇਹਨਾਂ ਤੇ ਹਸਪੀਟਲ ਦੇ ਲਾ ਰਿਹਾ। ਇਹਦੇ ਸੰਬੰਧੀ ਮੈਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਵੀ ਜਿਹੜਾ ਇਹ ਕੰਪਲੇਂਟ ਦੇਣਗੇ, ਉਹਦੇ ਅਸੀਂ ਜਿਹੜਾ ਬੋਰਡ ਬਣਾ ਕੇ ਉਹਦਾ ਪੋਸਟਮਾਰਟਮ ਕਰਾਵਾਂਗੇ। ਉਹ ਤੋਂ ਬਾਅਦ ਬੋਰਡ ਦੀ ਜਿਹੜੀ ਵੀ ਰਾਏ ਆਊਗੀ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਬਿਲਕੁਲ ਕੀਤੀ ਜਾਊਗੀ। ਜਦੋਂ ਵੀ ਕਿਸੇ ਡਾਕਟਰ ਦੇ ਖਿਲਾਫ ਕੰਪਲੇਂਟ ਆਉਂਦੀ ਹੈ, ਸੀਐਮਓ ਕੋਲ ਹੀ ਭੇਜਦੇ ਆ। ਸੀਐਮਓ ਡਾਕਟਰਾਂ ਦਾ ਬੋਰਡ ਬਣਾਉਂਦਾ, ਇਨਕੁਆਇਰੀ ਕਰਾਉਂਦਾ, ਉਹ ਤੋਂ ਬਾਅਦ ਹੀ ਕਾਰਵਾਈ ਹੁੰਦੀ।
ਧਰਨਾ ਦੇ ਰਹੇ ਇਸ ਪਰਿਵਾਰ ਵੱਲੋਂ ਲਗਾਏ ਇਲਜ਼ਾਮ ਬੇਹੱਦ ਗੰਭੀਰ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜੋ ਜਾਂਚ 'ਚ ਤੱਥ ਸਾਹਮਣੇ ਆਏ, ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। ਦੇਖਣਾ ਹੋਵੇਗਾ ਜਾਂਚ 'ਚ ਕੀ ਤੱਥ ਹੁਣ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।